ਇੰਸਟਾਗ੍ਰਾਮ, Facebook ਦੇ ਉੱਤੇ ਰਿਕੁਐਸਟ ਮਨਜ਼ੂਰ ਨਾ ਕਰਨ ਤੇ ਮੁੰਡੇ ਦੇ ਵੱਲੋਂ ਕੁੜੀ ਤੇ ਹਮਲਾ ਕੀਤਾ ਗਿਆ ਹੈ। ਲੋਹੇ ਦੀ ਰਾਡ ਸਿਰ ਦੇ ਵਿੱਚ ਮਾਰ ਕੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਲੜਕੀ ਇਹ ਆਰੋਪ ਲਗਾ ਰਹੀ ਹੈ ਮੁੰਡੇ ਦੇ ਉੱਤੇ ਕਿ ਮੁੰਡਾ ਪਿਛਲੇ ਕਈ ਸਾਲਾਂ ਤੋਂ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ, ਆਂਦੇ ਜਾਂਦੇ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ, Facebook ਦੇ ਉੱਤੇ ਉਸ ਨੂੰ ਰਿਕੁਐਸਟ ਜਿਹੜੀ ਭੇਜਦਾ ਸੀ। ਹਾਲਾਂਕਿ ਕੁੜੀ ਦੇ ਵੱਲੋਂ ਉਸ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ, ਮਨਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਮੁੰਡੇ ਦੇ ਵੱਲੋਂ ਹੁਣ ਕੁੜੀ ਤੇ ਹਮਲਾ ਕੀਤਾ ਗਿਆ। ਇਹ ਆਰੋਪ ਜਿਹੜੇ ਨੇ ਕੁੜੀ ਦੇ ਵੱਲੋਂ ਲਗਾਏ ਜਾ ਰਹੇ ਨੇ। ਦੂਜੇ ਪਾਸੇ ਮੁੰਡਾ ਵੀ ਕੈਮਰੇ ਦੇ ਸਾਹਮਣੇ ਆਇਆ ਏ, ਉਸਨੇ ਵੀ ਆਪਣਾ ਬਿਆਨ ਦਿੱਤਾ ਹੈ। ਮੁੰਡੇ ਦੇ ਵੱਲੋਂ ਆਰੋਪ ਕੁੜੀ ਤੇ ਲਗਾਏ ਜਾ ਰਹੇ ਨੇ ਕਿ ਉਹ ਪਿਛਲੇ ਚਾਰ ਸਾਲਾਂ ਤੋਂ ਉਸਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ, ਉਸਦੇ ਪੈਸੇ ਖਾ ਗਈ, ਲੱਖਾਂ ਰੁਪਇਆ ਆਪਣੇ ਤੇ ਲਵਾ ਲਿਆ, ਲੈਪਟਾਪ, ਮੋਬਾਈਲ ਸਣੇ ਹੋਰ ਮਹਿੰਗੀਆਂ ਚੀਜ਼ਾਂ ਉਸ ਤੋਂ ਗਿਫਟ ਵਜੋਂ ਲੈ ਲਈਆਂ ਤੇ ਹੁਣ ਐਂਡ ਦੇ ਵਿੱਚ ਆ ਕੇ ਉਸ ਨੂੰ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਫਿਊਚਰ ਨਹੀਂ, ਇਸ ਲਈ ਮੈਂ ਤੇਰੇ ਨਾਲ ਨਹੀਂ ਰਹਿਣਾ, ਬ੍ਰੇਕਅਪ ਕਰ ਲਿਆ, ਜਿਸ ਤੋਂ ਬਾਅਦ ਮੁੰਡੇ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਵੱਡਾ ਕਦਮ ਚੁੱਕਿਆ ਗਿਆ। ਤਸਵੀਰਾਂ ਵੀ ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਮੁੰਡੇ ਦੇ ਵੱਲੋਂ ਕੁੜੀ ਤੇ ਆਰੋਪ ਤੇ ਕੁੜੀ ਦੇ ਵੱਲੋਂ ਮੁੰਡੇ ਤੇ ਆਰੋਪ ਨੇ ਜਿਹੜੇ ਲਗਾਏ ਜਾ ਰਹੇ ਨੇ। ਇਹਨਾਂ ਸਭ ਦੇ ਦਰਮਿਆਨ ਸੀਸੀਟੀਵੀ ਵੀ ਇੱਕ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕੁੜੀ ਜਦੋਂ ਪਾਣੀ ਲੈਣ ਦੇ ਲਈ ਦੁਕਾਨ ਤੇ ਜਾਂਦੀ ਹੈ, ਉਸੇ ਦੌਰਾਨ ਮੁੰਡਾ ਉਸਦਾ ਆਪਣੇ ਦੋ ਸਾਥੀਆਂ ਦੇ ਨਾਲ ਮੂੰਹ ਬੰਨ੍ਹ ਕੇ ਪਿੱਛਾ ਕਰ ਰਿਹਾ ਹੁੰਦਾ ਹੈ ਤੇ ਇਸੇ ਦੌਰਾਨ ਪਿੱਛੋਂ ਆ ਕੇ ਲੋਹੇ ਦੀ ਰਾਡ ਸਿਰ ਦੇ ਵਿੱਚ ਮਾਰ ਕੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਜ਼ਖਮੀ ਹੋਣ ਤੋਂ ਬਾਅਦ ਕੁੜੀ ਜਦੋਂ ਰੋਲਾ ਪਾਉਂਦੀ ਹੈ ਤਾਂ ਲੋਕ ਇਕੱਠੇ ਹੁੰਦੇ ਨੇ, ਤਾਂ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੋ ਪੂਰੀ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਪੂਰੀ ਘਟਨਾ ਦੇ ਵਿੱਚ ਦੋਵਾਂ ਧਿਰਾਂ ਦੇ ਬਿਆਨ ਸਾਹਮਣੇ ਆਏ ਨੇ। ਤੁਹਾਨੂੰ ਪਹਿਲਾਂ ਦੋਵਾਂ ਪੱਖਾਂ ਦੇ ਬਿਆਨ ਸੁਣਾਉਂਦੇ ਹੋ, ਫਿਰ ਤੁਸੀਂ ਬਿਆਨ ਸੁਣ ਕੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਕੌਣ ਤੁਹਾਨੂੰ ਸਹੀ ਤੇ ਕੌਣ ਗਲਤ ਲੱਗਦਾ ਹੈ।
ਡੇਢ ਸਾਲ ਤੋਂ ਇੱਕ ਮੁੰਡਾ ਮੈਨੂੰ ਪਰੇਸ਼ਾਨ ਕਰ ਰਿਹਾ ਸੀਗਾ, ਟੌਰਚਰ ਕਰ ਰਿਹਾ ਸੀਗਾ। ਉਹਨੇ ਮੈਨੂੰ ਕਿੱਥੋਂ ਵੀ ਸਾਰਿਆਂ ਪਾਸੋਂ ਕੰਟੈਕਟ ਕਰਨ ਦੀ ਕ ਕੋਸ਼ਿਸ਼ ਕੀਤੀ, ਬਟ ਮੈਂ ਉਹਨੂੰ ਹਰ ਜਗ੍ਹਾ ਤੋਂ ਬਲੋਕ ਕਰਤਾ ਅਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ ਮਤਲਬ ਫੋਰਸ ਕਰ ਰਿਹਾ ਸੀਗਾ ਅਤੇ ਮੈਂ ਉਹਨੂੰ ਕੋਈ ਰਿਪਲਾਈ ਨਹੀਂ ਦਿੱਤਾ ਅਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ, ਸਾਈਕੋ ਟਾਈਪ ਸੀ ਥੋੜ੍ਹਾ ਜਿਹਾ। ਅਤੇ ਅੱਜ ਮੈਂ ਪਾਣੀ ਲੈਣ ਗਈ ਹਾਂ ਅਤੇ ਉਹਨੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਦੇ ਫੇਸ ਕਵਰ ਸੀਗੇ। ਪਹਿਲਾਂ ਮੇਰੇ ਰੋਡ ਮਾਰੀ ਲੋਹੇ ਦੀ ਸਿਰ ਦੇ ਵਿੱਚ, ਫਿਰ ਸਾਰੀ ਬਾਡੀ 'ਤੇ ਸਿਰ ਦੇ ਵਿੱਚ ਸਾਰੀ ਬਾਡੀ 'ਤੇ ਰੋਡ ਮਾਰੀ ਅਤੇ ਫਿਰ ਉਸ ਤੋਂ ਬਾਅਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੁਛ ਸਿਰ ਦੇ ਵਿੱਚ ਮਾਰਿਆ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ।
ਕਿੰਨੀ ਕੁ ਦੂਰੀ ਤੇ ਹੈ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ?
ਦੋ ਸੌ ਤਿੰਨ ਸੌ ਮੀਟਰ ਦੀ ਦੂਰੀ 'ਤੇ ਹੀ ਹੈ ਬਸ।
ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀਗਾ?
ਅੱਛਾ, ਇਹ ਕਿਵੇਂ?
ਡੇਢ ਦੋ ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ।
ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਸੀ ਉਹਨੇ ਤੁਹਾਨੂੰ?
ਉਹਨੇ ਇੰਸਟਾ ਤੋਂ ਸਭ ਤੋਂ ਪਹਿਲਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਬਲੋਕ ਕਰਤਾ ਸੀਗਾ, ਮੈਸੇਜ ਦਾ ਰਿਪਲਾਈ ਵੀ ਨਹੀਂ ਕੀਤਾ ਸੀ।
ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਪਦੇ ਪਰਿਵਾਰ ਦੁਆਰਾ?
ਹਾਂਜੀ, ਮੇਰੇ ਪੇਰੈਂਟਸ ਨੇ ਦੋ ਤੋਂ ਤਿੰਨ ਵਾਰੀ ਉਹਨਾਂ ਦੇ ਫੈਮਿਲੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹ ਉਹਨਾਂ ਦੇ ਪੇਰੈਂਟਸ ਨੇ ਵੀ ਕਹਿ ਤਾ ਕਿ ਸਾਡੇ ਹੱਥ ਤੋਂ ਬਾਹਰ ਹੈ, ਅਸੀਂ ਕੁਛ ਨਹੀਂ ਕਰ ਸਕਦੇ।
ਕੀ ਇਹ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਤੋਂ, ਕਿਸ ਤਰ੍ਹਾਂ?
ਮੈਂ ਬਸ ਇਹੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਮੇਰੀ ਹਾਲਤ ਕੀਤੀ ਹੈ, ਵੀ ਮੈਨੂੰ ਇੰਨਾ ਕੁ ਸਪੋਰਟ ਮਿਲੇ ਸਰਕਾਰ ਵੱਲੋਂ ਕਿ ਮੈਂ ਆਪਦੀ ਲਾਈਫ ਫਰੀਲੀ ਜੀ ਸਕਾਂ, ਮੈਂ ਕਿਧਰੇ ਵੀ ਆਉਣਾ ਜਾਣਾ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਨੂੰ ਜਿੰਨੀ ਜ਼ਿਆਦਾ ਹੋ ਸਕੀ ਹੈ ਸਕਦੀ ਹੈ, ਉਨੀ ਤੋਂ ਉਨੀ ਜ਼ਿਆਦਾ ਸਖਤ ਸਜ਼ਾ ਹੋਵੇ।
ਗੱਲ ਉਹ ਕੁੜੀ ਚਾਰ ਸਾਲ ਤੋਂ ਮੇਰੇ ਨਾਲ ਰਿਲੇਸ਼ਨ 'ਚ ਸੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ 'ਚ ਉਹਦਾ ਆਉਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ। ਇਹਨੂੰ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ ਚਾਰ ਸਾਲਾਂ 'ਚ ਇਹ ਕੁੜੀ ਦੇ ਪਿੱਛੇ ਮੈਂ ਪੰਦਰਾਂ ਵੀਹ ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ। ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਵੀ ਬੱਚਾ ਦੇ ਮਾਪੇ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਆ ਚਾਹੇ ਸਹੀ ਆ ਜੀ, ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ।
ਠੀਕ ਹੈ।
ਸਰ ਬੋਲੋ ਇੱਥੇ ਮੈਂ ਗਲਤ ਸੀ ਜਾਂ ਸਹੀ ਸੀ?
ਨਹੀਂ, ਇੱਕ
ਹਫ਼ਤਾ ਪਹਿਲਾਂ ਇਹ ਕੁੜੀ ਨਾਲ ਮੇਰੀ ਦੋ ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਸੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, ਦੋ ਤਿੰਨ ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਲਈ।
ਠੀਕ ਹੈ।
ਠੀਕ ਹੈ ਸਰ। ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ। ਅਸੀਂ ਥੋੜ੍ਹਾ ਜਿਹਾ ਤੱਕ ਮੈਂ ਉੱਥੇ ਹੀ ਖੜਾ ਸੀ ਜੀ, ਮੈਂ ਸ਼ੌਪ ਤੇ ਗਿਆ ਹੋਇਆ ਸੀ ਉੱਥੇ, ਉੱਥੇ ਹੀ ਖੜਾ ਸੀ।
ਤੁਸੀਂ ਗਏ ਸੀ, ਆਪ ਗਏ ਸੀ ਤੁਸੀਂ? ਅੱਛਾ, ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਦੀਆਂ ਸਰ। ਤੇ ਸਰ ਇਹ ਪਾਣੀ ਦੀ ਕੈਨੀ ਲੈ ਕੇ ਸਕੂਟੀ ਤੋਂ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤਾਂ ਉਹਨੇ ਮੇਰੇ ਤੇ ਇਲਜ਼ਾਮ ਲਾ ਲਿਆ ਸਰ।
ਅੱਛਾ, ਮਤਲਬ ਤੁਸੀਂ ਮਾਰਿਆ ਨਹੀਂ, ਬਿਲਕੁਲ ਨਹੀਂ ਮਾਰਿਆ?
ਨਹੀਂ ਮਾਰਿਆ ਜੀ। ਹਰਿਦੁਆਰ ਗਈ ਹੈ ਜੀ, ਰਿਸ਼ੀਕੇਸ਼, ਅੰਮ੍ਰਿਤਸਰ, ਹਰ ਜਗ੍ਹਾ ਗਈ ਹੈ, ਇਹਦੀ ਮੰਮੀ ਨਾਲ ਗਈ ਹੈ ਜੀ, ਵਿਦ ਪ੍ਰੂਫ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ।
ਅੱਛਾ। ਅੱਛਾ।
ਠੀਕ ਹੈ ਜੀ। ਹੋਰ ਛੱਡੋ, ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ, ਉੱਥੇ ਇਹਦੀ ਮੰਮੀ, ਨਾਨੀ ਇਹ ਖੁਦ ਤਿਆਰ ਹੋ ਕੇ ਸਾਰੀਆਂ ਮੇਰੇ ਨਾਲ ਗਈਆਂ ਜੀ। ਚੰਗਾ ਇਹਨੂੰ ਲਹਿੰਗਾ ਪਵਾ ਕੇ, ਚੰਗਾ ਤਿਆਰ ਕਰਾ ਕੇ ਸਭ ਕੁਝ ਇਹਨੂੰ ਨਾਲ ਲੈ ਕੇ ਗਿਆ ਜੀ ਮੈਂ ਵਿਆਹ ਤੇ। ਵਿਦ ਪ੍ਰੂਫ ਤੁਹਾਨੂੰ ਮੈਂ ਸਭ ਫੋਟੋਆਂ ਦੇ ਸਕਦਾ ਜੀ।
ਕਿੰਨ
ਚਾਰ ਸਾਲ ਕੁੜੀ ਮੇਰੇ ਨਾਲ ਰਿਲੇਸ਼ਨ 'ਚ ਰਹੀ ਹੈ ਜੀ।
ਅੱਛਾ, ਹੁਣ ਤੁਹਾਡਾ
ਮੈਂ ਤਾਂ ਇਹੀ ਕਹਿਣਾ ਜੀ, ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ ਚਾਰ ਸਾਲਾਂ 'ਚ ਇੰਨਾ ਬਰਬਾਦ ਕਿਉਂ ਕੀਤਾ ਸਰ? ਸਭ ਕੁਝ ਮੇਰਾ ਇਹਨੇ ਉਜਾੜਤਾ।
ਹੂੰ
ਸਕੂਟੀ, ਲੈਪਟਾਪ, ਫੋਨ, ਹਰ ਇੱਕ ਚੀਜ਼ ਇਹਨੂੰ ਮੇਰੀ ਲੈ ਕੇ ਦਿੱਤੀ ਹੋਈ ਹੈ ਸਰ। ਮੈਂ ਸੁਣਾਉਣਾ ਨਹੀਂ ਚਾਹੁੰਦਾ, ਮੈਂ ਲੋਕਾਂ ਨੂੰ ਕਰਾਉਣਾ ਨਹੀਂ ਚਾਹੁੰਦਾ ਵੀ ਰਿਸ਼ਤੇ ਟੁੱਟੇ ਬਾਅਦ ਲੋਕੀ ਕਹਿੰਦੇ ਆ, ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ, ਉਹਨੇ ਮੈਨੂੰ ਹਾਲਾਤ ਹੀ ਅਜੇ ਕਰਤੇ ਸੀ ਸਰ, ਮੈਨੂੰ ਦੱਸਣਾ ਪੈ ਰਿਹਾ ਜੀ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ। ਉਹਨਾਂ ਨੇ ਇਹਨੂੰ ਪੱਟਿਆ। ਆਪਾਂ ਤਾਂ ਸਿੱਧੀ ਗੱਲ ਸਰ ਮੁੱਦੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ ਵਧੀਆ ਨਿਭਾਈ
ਨਹੀਂ, ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ, ਜ਼ਬਰਦਸਤੀ ਕਰੋਗੇ?
ਸਰ। ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ, ਮੈਂ ਤਾਂ ਅੱਜ ਵੀ ਕਹਿੰਦਾ ਆਊਗੀ ਆਪਾਂ ਬਣਾਉਣ ਨੂੰ ਤਿਆਰ ਆ ਸਰ, ਕਿਉਂਕਿ ਮੇਰਾ ਪਿਆਰ ਹੈ।
ਹੂੰ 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 ਹੂੰ।
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਮਾਇਆ ਹੋਊਗਾ ਉੱਥੋਂ ਵੱਧ ਤੋਂ ਵੱਧ। ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਤੇ ਕਿਹਨੂੰ ਲੈਪਟਾਪ ਲੈ ਕੇ ਦਿੱਤਾ, ਮੈਂ ਦਸ ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ।